ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀਆਂ ਦੇ ਬਚਨ ਨੇ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਆਖਣ ਲੱਗੇ, ਸੰਗਤ ਕਰਨ ਵਾਸਤੇ ਬਹੁਤਿਆਂ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜੇ ਇੱਕ ਸਿੱਖ ਬੈਠਾ ਹੈ ਨਾ ਤੇ ਗੁਰੂ ਦੀਆਂ ਵਡਿਆਈਆਂ ਵਿੱਚ ਜੁੜਿਆ ਹੋਇਆ ਹੈ, ਸਿਮਰਨ ਅਭਿਆਸ ਵਿੱਚ ਬੈਠਾ ਹੋਇਆ, ਸੁਰਤ ਜੋੜੀ ਹੋਈ ਆ, ਤਾਂ ਉਹ ਸਿੱਖ ਵਾ। ਤੇ ਜੇ ਉਸੇ ਤਰ੍ਹਾਂ ਦਾ ਇੱਕ ਹੋਰ ਆਣ ਕੇ ਨਾਲ ਬਹਿ ਗਿਆ, ਦੋ ਰਲ ਗਏ, ਦੋਨਾਂ ਦਾ ਆਸ਼ਾ ਗੁਰੂ ਪੁਆਇੰਟ ਹੀ ਆ ਨਾ, ਉਹਨਾਂ ਦੇ ਸੁਰਤ ਦੇ ਵਿੱਚ ਵਡਿਆਈਆਂ ਗੁਰੂ ਦੀਆਂ ਹੀ ਆ ਤੇ ਗੁਰੂ ਦੀ ਸਿਫਤ ਸਲਾਹ ਕਰਦੇ ਆ, ਬੈਠੇ ਬਾਣੀ ਦੀ ਵਿਚਾਰ ਕਰਦੇ ਆ, ਤਾਂ ਉਹ ਸਾਧ ਸੰਗਤ ਆ, ਸਮਝ ਲਵੋ। ਸੰਗਤ ਵਾਸਤੇ ਜ਼ਰੂਰੀ ਨਹੀਂ ਵੀ ਹਾਲ ਭਰਿਆ ਹੋਵੇ ਜਾਂ ਲੱਖਾਂ ਬੰਦਾ ਇਕੱਠਾ ਹੋਵੇ ਜਾਂ ਹਜ਼ਾਰਾਂ ਬੰਦਾ ਇਕੱਠਾ ਹੋਣਾ ਚਾਹੀਦਾ, ਕਿਉਂਕਿ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ ਨਾ, ਮਹਾਰਾਜ ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਕਿੱਦਾਂ ਪਤਾ ਲੱਗੇ ਵੀ ਅਸੀਂ ਸਤਸੰਗ ਵਿੱਚ ਹਾਂ। ਤੇ ਨਾਲ ਹੀ ਅੱਗੇ ਅਗਲੀ ਤੁਕ ਵਿੱਚ ਕਹਿੰਦੇ ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਸਿਰਫ ਔਰ ਸਿਰਫ ਵਾਹਿਗੁਰੂ ਦੀ ਸਿਫਤ ਸਲਾਹ ਹੁੰਦੀ ਹੋਵੇ, ਉਹ ਸੰਗਤ ਵਾ। ਤੇ ਭਾਈ ਗੁਰਦਾਸ ਕਹਿੰਦਾ ਜੇ ਇਕੱਲਾ ਬੈਠਾ ਹੈ, ਗੁਰੂ ਦੀਆਂ ਸੋਚਾਂ ਆ ਉਹਦੇ ਦਿਮਾਗ ਦੇ ਵਿੱਚ, ਤਾਂ ਉਹ ਸਿੱਖ ਵਾ। ਤੇ ਜੇ ਦੋ ਉੱਦਾਂ ਦੇ ਜੁੜ ਗਏ ਆ ਗੁਰੂ ਆਸ਼ੇ ਅਨੁਸਾਰ ਜੀਵਨ ਢਾਲਣ ਵਾਲੇ, ਤਾਂ ਫਿਰ ਸਾਧ ਸੰਗ ਹੋ ਗਈ, ਉਹਨਾਂ ਦੀਆਂ ਜਿਹੜੀਆਂ ਆਪਸੀ ਗੱਲਾਂ ਬਾਤਾਂ ਹੋਣਗੀਆਂ ਗੁਰਮਤਿ ਦੇ ਅਨੁਸਾਰ। ਤਾਂ ਜਿੱਥੇ ਇੱਦਾਂ ਦੇ ਪੰਜ ਰਲ ਜਾਣ ਨਾ, ਤੇ ਸਮਝ ਲਵੋ ਉੱਥੇ ਪਰਮੇਸ਼ਰ, ਉੱਥੇ ਗੁਰੂ ਆਪ ਵਰਤਦਾ ਆ। ਕਿਉਂਕਿ ਮਹਾਰਾਜ ਦੇ ਬਚਨ ਨੇ ਨਾ, ਪਾਂਚੋਂ ਮੈਂ ਨਿਤ ਵਰਤਤ ਮੈਂ ਹੂੰ, ਪਾਂਚ ਮਿਲੇ ਸੇ ਪੀਰਨ ਪੀਰ। ਜਿੱਥੇ ਪੰਜ ਇੱਕੋ ਜਿਹੇ ਆਸ਼ੇ ਵਾਲੇ ਗੁਰਮਤਿ ਅਨੁਸਾਰ ਮਿਲ ਜਾਂਦੇ, ਉਹੀ ਪੰਚ ਆ ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਪੰਜ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ।